5 ਮਹੀਨਿਆਂ ਦੀ ਗੱਭਣ, 10.5 ਕਿਲੋ ਦੁੱਧ।
10.5 ਲੀਟਰ ਦੁੱਧ ਨਾਪ ਕੇ ਦਵਾਂਗੇ ਭਾਂਡੇ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲਹਿਰਾ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ। ਐਦਾਂ ਦੀ ਕੁਆਲਿਟੀ ਦਿਖਾ ਦਾਂਗੇ ਤੇ ਹੈਗੇ ਨੇ ਪਸ਼ੂ ਕਹਿ ਲਈਏ ਡੰਗ ਤੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ।
ਸ਼ਿੰਦਾ ਸਿੰਘ ਜੀ, ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਤੁਹਾਡਾ ਮੇਰੇ ਇੱਥੇ ਆਉਣ ਤੇ ਧੰਨਵਾਦ।
ਠੀਕ ਹੈ ਜੀ।
ਤੁਹਾਡੇ ਕਿਸਾਨ ਪਸ਼ੂ ਪਾਲਕ ਚੈਨਲ ਨੂੰ ਅਸੀਂ ਬਹੁਤ ਲਾਈਕ ਕਰਦੇ ਹਾਂ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਕਿਸਾਨ ਵੀਰਾਂ ਨੂੰ ਬਹੁਤ ਸੇਧ ਦਿੱਤੀ, ਜਾਗਰੂਕ ਕੀਤਾ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਨੰਬਰ 94170 10558।
94170 10558।
10558।
ਲੈ ਆ ਜਾ ਸੱਤੀ, ਫਿਰ ਜਰਸੀ ਤੋਰ ਦੇ ਖੋਲ ਕੇ। ਲੈ ਹੋ ਜਾਓ ਬਾਈ ਸਾਈਡ ਨੂੰ ਤੇ ਮਾਰ ਦੇ ਗੈਰੀ ਕੈਮਰਾ। ਸੂਆ ਕਿਹੜਾ ਬਾਈ?
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਦੰਦਾਂ 'ਚ ਕਿਵੇਂ ਹੋ ਜਾਂਦੇ ਬਾਈ?
ਦੰਦਾਂ 'ਚ ਸਿੱਗੀ ਹੋਊ ਸ਼ਾਇਦ।
ਠੀਕ ਹੈ ਗੱਲ।
ਹਾਂਜੀ।
ਆ ਸੂਆ ਬਾਈ ਕਹਿੰਦਾ ਦੂਜਾ, ਦੰਦਾਂ 'ਚ ਆ ਗਈ 6 ਦੰਦ ਤੇ ਜਰਸੀ ਨਾਲ ਸੱਜਣੋਂ ਜਿਹੜੀ ਕਹਿੰਦੇ ਹੁੰਦੇ ਆ ਕਮਾਲ ਦੀ ਜਰਸੀ ਆ ਗਈ, ਬਿਲਕੁਲ ਅਸਲ ਕਹਿ ਲਈਏ ਬਾਈ, ਹਨਾ। ਕਿੰਨੇ ਦਿਨ ਦਾ ਸੂਆ ਛਿੰਦੇ ਬਾਈ? ਲਿਆ ਲਿਆ।
ਬਾਈ ਜੀ, ਇਹ 2 ਫਰਵਰੀ ਨੂੰ ਦੁਪਹਿਰੇ 12-1 ਵਜੇ ਸੂਈ ਆ।
ਹਾਂਜੀ,
ਸੀਸੀਟੀ ਕੈਮਰਿਆਂ ਦੀ ਰਿਕਾਰਡਿੰਗ ਵੀ ਹੈਗੀ ਮੇਰੇ ਕੋਲੇ, ਮੋਬਾਈਲ 'ਚ ਫੋਟੋਆਂ ਵੀ ਹੈਗੀਆਂ।
ਆ ਲਿਆ ਲਿਆ ਲਿਆ। ਠੀਕ ਹੈ ਗੱਲ ਵੀ ਕਹਿਣ ਦਾ ਭਾਵ ਆ
2 ਫਰਵਰੀ, ਅੱਜ 9ਵਾਂ ਦਿਨ ਆ ਸੂਈ ਨੂੰ।
ਕਿੰਨਾ ਕਹਿ ਲਈਏ ਬੌਲਾ ਹਾਜ਼ਰ ਹੈ ਹੁਣ?
ਇਸ ਟਾਈਮ ਜੀ ਆਪਾਂ 20 ਹੀ ਕਹਾਂਗੇ, ਵੱਧ ਹੋ ਸਕਦਾ, 20 ਕਿਲੋ ਤਿਆਰ ਹੈ ਜੀ।
20 ਕਿਲੋ ਤਸੱਲੀ ਕਰਾ ਦਾਂਗੇ 20 ਕਿਲੋ ਦੀ।
ਮੈਂ ਕਿਹਾ ਜੀ ਬਿਲਕੁਲ, ਹਾਂਜੀ।
ਡੰਗ ਦੋ ਡੰਗ।
ਮੈਂ ਕਿਹਾ 30 ਦੀ ਕਰਾ ਦਾਂਗੇ, ਥੋੜੇ ਦਿਨ ਰੁਕ ਜਾਓ।
ਠੀਕ ਹੈ ਗੱਲ।
ਹਾਂ, 24 ਕਿਲੋ ਕੰਡਾ ਲਾਇਆ ਇਹਨੇ ਪਹਿਲੇ ਸੂਏ।
ਅੱਜ ਠੀਕ ਹੈ ਗੱਲ।
ਹਾਂ,
ਅੱਜ ਬਾਈ ਕਹਿੰਦਾ ਇਹਦੇ ਕੋਲੇ ਹੈਗਾ 20 ਕਿਲੋ ਹਾਜ਼ਰ, ਥੋੜੀ ਵਾਲੀ ਭਲ ਜ਼ਰੂਰ ਆ, ਪਰ ਚਵਾਈ ਚਬੂਈ ਦੀ ਕਿਵੇਂ ਆ ਬਾਈ?
ਚਵਾਈ ਦੀ ਇੱਕ ਨੰਬਰ ਮੁੱਠ ਚਵਾਈ, ਹੱਥੀਂ ਵੀ ਮਸ਼ੀਨ ਵੀ।
ਅਸਲ ਜਮਾ। ਠੀਕ ਆ ਗੱਲ।
ਹਾਂ, ਥੱਲੇ ਮਾਰ, ਥੱਲੇ ਘੁਮਾ ਦੇ, ਥੱਲੇ
ਉਰਲੇ ਬੰਨੇ ਦਿਖਾ ਦੀ ਗੈਰੀ ਤੇ ਨੇੜੇ ਲਾ ਕੇ ਥਣ ਲੇਵਾ ਕਰਾ ਦੇ ਚੈੱਕ। ਸ਼ਿੰਦਾ ਬਾਈ ਕਹਿੰਦਾ ਨਾ 4x4 ਕਰਾ ਦੀ ਕਹਿੰਦਾ ਗੈਰੀ, ਥੱਲਿਓਂ ਚੈੱਕ ਹੋਏ।
4x, ਥੱਲਿਓਂ ਥੱਲਿਓਂ ਥੱਲੇ ਮਾਰ ਚੌਕ ਤੇ।
ਇਹ ਇੱਥੋਂ ਮਾਰਦੀ ਫੇਸ ਤੇ ਕੈਮਰਾ। ਜਰਸੀ ਆ ਗਈ ਸੱਜਣੋਂ ਪੰਜਾਬ ਵਾਲੀ। ਪਹਿਲਣ ਨੇ ਬਾਈ ਕਹਿੰਦਾ ਨਾ 24 ਕਿਲੋ ਦੁੱਧ ਨੇ ਕੰਡੇ ਤੇ ਲਾਇਆ ਪਿਆ ਤੇ ਇਸ ਟਾਈਮ ਹੈਗੀ ਆ 6 ਦੰਦ, 2 ਤਰੀਕ ਦੀ ਬਾਈ ਕਹਿੰਦਾ ਸੂਈ ਹੋਈ ਆ। ਹੁਣ ਇਹਦੇ ਕੋਲੇ ਨਾ ਕਹਿ ਲਈਏ ਕੰਡੇ ਲਾਉਣ ਵਾਲਾ 20 ਕਿਲੋ ਹਾਜ਼ਰ ਹੈ। ਬੱਚਾ ਕੀ ਆ ਬਾਈ ਨਾਲ ਇਹਦੇ?
ਇਹਦਾ ਬੱਚਾ ਸੀਗਾ, ਉਹ ਗਰਨਿਆ ਹੋਇਆ ਸੀ, ਮਰ ਗਿਆ।
ਠੀਕ ਆ, ਠੀਕ ਆ ਗੱਲ, ਉਹ ਐਕਸਪਾਇਰ ਹੋ ਗਿਆ। ਤੇ ਬਾਕੀ ਕੈਮਰੇ 'ਚ ਆਪਾਂ ਰਿਕਾਰਡਿੰਗ ਦਿਖਾ ਦਾਂਗੇ ਵੀ ਜੈਨੂਅਨ 2 ਤਰੀਕ ਦੀ।
ਬਿਲਕੁਲ। ਸੀਸੀਟੀ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਦਿਖਾ ਦਾਂਗੇ, ਮੋਬਾਈਲ 'ਚ ਫੋਟੋ ਦਿਖਾ ਦਾਂਗੇ।
ਠੀਕ ਆ ਗੱਲ।
ਬਿਲਕੁਲ।
ਕਿੰਨੇ ਪੈਸੇ ਛਿੰਦੇ ਬਾਈ ਅੱਜ ਇਹਦੇ?
ਜੇ ਇਹਦਾ ਮੈਲਾ ਨਾ ਕੜਨਾ ਚੱਲਿਆ,
ਹਾਂਜੀ,
ਜਿੰਨੇ ਬੰਦੇ ਸੁਣਦੇ ਆ,
ਠੀਕ ਆ ਗੱਲ,
ਪੈਸੇ ਵਾਪਸ ਕਰਾਂਗੇ ਜੇ ਕੜਨਾ ਚੱਲਿਆ ਤਾਂ।
ਗਾਰੰਟੀ ਰਹੂ।
ਹਾਂ, ਜੇ ਕੜਨਾ ਚੱਲਿਆ।
ਠੀਕ ਆ ਗੱਲ। ਕਿੰਨੇ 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 ਪੈਸੇ ਬਾਈ ਅੱਜ ਇਹਦੇ?
ਸੂਈ ਤਾਂ ਦਿਨਾਂ ਦੀ ਵਾਲੇ ਦੀ ਗੱਲ ਕੀ ਆ ਹੈ।
ਕਿੰਨੇ ਪੈਸੇ ਅੱਜ ਇਹਦੇ ਜਮੀ ਜੇਬ 'ਚ ਹੀ ਪਾਉਣ ਵਾਲੇ?
ਇਹਦਾ ਇੱਕੋ ਹੀ ਗੱਲ, 1,60,000 ਰੁਪਈਆ।
ਹਾਂਜੀ, ਜਮ 1,60,000 ਰੁਪਇਆ ਅੱਜ ਇਹਦਾ ਕਹਿ ਲਈਏ ਵੀ ਲੈਣਾ, ਮਾਫੀ ਮੂਫੀ ਹੋ ਜੋ ਕੋਈ।
ਹਾਂ, ਹਾਂਜੀ ਹਾਂਜੀ। ਉਹ ਹੁਣ ਤੁਹਾਡੇ ਕਰਕੇ ਮਾਣ ਤਾਣ ਹੋ ਜੂ ਯਾਰ ਤੁਸੀਂ ਹੈਂ।
ਠੀਕ ਆ ਗੱਲ। ਆ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ, ਪਰ ਸੱਜਣੋ ਜਰਸੀ ਅਸਲ ਆ ਗਈ ਕਹਿ ਲਈਏ ਪੰਜਾਬ ਵਾਲੀ।
ਹਾਂ, ਬਸ ਬਸ। ਜੇ ਕੋਈ ਹੁਣ ਗੁਰੂ ਦੀ ਸਿਫਾਰਸ਼ ਕਰਾ ਦੇਵੇ, ਅਸੀਂ ਮਾਣ ਨਹੀਂ ਕਰਾਂਗੇ ਫੇਰ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗੈਰੀ 2 ਨੰਬਰ ਵਾਲੀ ਤੇ ਕੈਮਰਾ। ਝੋਟੀ ਆ ਵੀ ਕੱਦ ਕੁੱਦ ਆਈਡੀਆ ਕਰਾ ਦੀ, ਫੁੱਲ ਵੱਡੀਆਂ 'ਚ ਹੀ ਆ ਗਈ। ਧੋਰ ਚੋਬਰਾ ਖੋਲ ਕੇ ਆ ਗਈ, ਜੈਡ ਬਲੈਕ ਪੂੰਝੜ ਤੱਕ। ਸੂਆ ਬਾਈ
ਸੂਆ ਦੂਜਾ ਜੀ, ਬੱਚਾ ਕੱਟਾ।
ਬੱਚਾ ਆ ਗਿਆ ਗਰੀ, ਇਧਰਲੇ ਬੰਨੇ ਮਾਰਦੀ ਕੈਮਰਾ, ਬੱਚਾ ਵੀ ਚੰਗੇ ਕੱਦ ਕਾਠ ਵਾਲਾ। ਤੇ ਹੁਣ ਮਾਰਦੀ ਝੋਟੀ ਦੇ ਕੈਮਰਾ, ਧੋਰ ਚੋਬਰਾ ਖੋਲ ਕੇ ਇਹਨੂੰ। ਤੇ ਸੂਆ ਕਿੰਨੇ ਦਿਨ ਦਾ ਹੋ ਗਿਆ ਉਹ ਬਾਈ?
ਇਹ ਸੂਆ ਹੋ ਗਿਆ ਜੀ ਇਹਦਾ 26-27 ਦਿਨ ਦਾ।
26-27 ਦਾ।
ਹਾਂਜੀ।
ਤੇ ਦੁੱਧ ਕਿੰਨਾ ਬਣਾ ਗਈ ਹੁਣ?
ਦੁੱਧ ਹੈਗਾ ਜੀ 17 ਲੀਟਰ ਤਿਆਰ ਹੈ ਇਸ ਟਾਈਮ, ਕਿਉਂ ਹਜੇ ਟਾਈਮ ਹੋਇਆ ਨਹੀਂ ਚਵਾਈ ਦਾ, 3 ਘੰਟੇ ਪਹਿਲਾਂ ਵੀਡੀਓ ਬਣਾਉਣ ਲੱਗਿਆ ਆਪਾਂ।
ਠੀਕ ਹੈ ਗੱਲ, ਓਕੇ ਓਕੇ।
ਹਾਂ
ਤੇ ਬਾਕੀ ਜੇ ਕਹਿ ਲਈਏ ਬਾਈ ਆਪਾਂ ਤਸੱਲੀ ਕਰਾ ਦਾਂਗੇ,
ਹਾਂ ਬਿਲਕੁਲ ਜੀ, 17 ਲੀਟਰ ਐਨ ਤਸੱਲੀ, ਕੋਈ ਫਰਕ ਨਹੀਂ ਆਊ ਚਵਾਈ ਚਵੂਈ, ਕਿਸੇ ਕਿਸਮ ਦਾ ਫਰਕ ਨਹੀਂ ਆਊਗਾ।
ਛੱਡ ਲਾ ਛਿੱਟਾ ਥਣ ਵੱਧ ਘੱਟ ਟੈਟ ਫੈਟ।
ਹਰ ਚੀਜ਼ ਦੀ ਗਾਰੰਟੀ, ਮਹਾ ਜਮਾ ਹੀ ਨਹੀਂ ਕੋਈ ਫਰਕ ਆਊਗਾ।
ਠੀਕ ਹੈ ਗੱਲ, ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਡੰਗ ਤੋਂ ਡੰਗ ਚਬਾ ਦਾਂਗੇ।
ਹਾਂ ਹਾਂ, ਦੇਖੋ ਜੀ, ਪੈਸੇ ਨਾਲੋਂ ਇੱਜ਼ਤ ਪਿਆਰੀ ਆ, ਸਿੱਧੀ ਗੱਲ ਆ।
ਠੀਕ ਹੈ ਗੱਲ ਆ, ਟਾਈਮ ਤੋਂ ਟਾਈਮ ਬਾਈ ਕਹਿੰਦਾ ਚਬਾ ਕੇ ਤਸੱਲੀ ਕਰਾ ਦਾਂਗੇ।
ਹਾਂ ਬਸ
ਤੇ ਇੱਕ ਗੱਲ ਦੱਸ ਦੇਣਾ, ਮੱਝ ਠੰਡੀ ਆ ਗਈ ਸੁਭਾਅ ਦੀ ਬਿਲਕੁਲ, ਤੇ ਲੇਵਾ ਰੱਖਦੀ ਆ ਕਹਿ ਲਈਏ ਫਿਕਸ ਫਿਕਸ ਜਾਂ ਹਾਈਟ ਵਜਨ ਲੰਬਾਈ ਉਹ ਫੁੱਲ ਆ ਗਈ ਹਰੇਕ ਪੱਖ ਤੋਂ। ਕਿੰਨੇ ਪੈਸੇ ਬਾਈ ਇਹਦੇ ਅੱਜ?
ਇਹ ਦਵਾਂਗੇ ਜੀ ਆਪਾਂ 1,60,000 ਦੀ।
1.60 ਇਹਦੇ ਹੀ ਆ ਤੇ 1.60 ਹੀ ਆ ਵੱਛੀ ਦਾ।
1.60 ਇਹਦਾ ਹੀ ਆ। ਹਾਂਜੀ,
ਤੇ ਜੇ ਜੋੜੀ ਲੈਣਾ ਹੋਇਆ ਕਿਸੇ ਨੇ, ਜੋੜੇ ਚੋਂ ਕਿੰਨੇ ਮਾਫ ਕਰ ਦਾਂਗੇ?
ਜੋੜੇ ਚੋਂ ਮਾਣ ਤਾਣ ਹੋ ਜੂ, ਮਾਣ ਤਾਣ ਹੋ ਜੂ, ਹੋ ਜੂ ਮਾਣ ਤਾਣ, ਕੋਈ ਨਹੀਂ।
ਜਮਾਂ ਹੀ ਫਿਕਸ ਜਮੀ ਕਰ ਦਿਆਂਗੇ। ਤੇ ਇੱਥੋਂ ਕਰੀ ਇਹਦਾ ਕੱਦ ਦਾ ਆਈਡੀਆ ਕਰਾ ਦੀ ਝੋਟੀ ਦਾ, ਭਰਾ ਕੱਦ ਦਾ ਆਈਡੀਆ ਲਾ ਲੈਣਗੇ ਵੀ ਕੱਦ ਆ ਗਿਆ ਫੁੱਲ ਵੱਡੀਆਂ ਜੀ, ਛੋਟੀ ਨਹੀਂ ਹੈਗੀ।
ਹਾਂਜੀ ਹਾਂਜੀ,
ਤੇ ਦੁੱਧ ਜਿੰਨਾ ਬਾਈ ਨੇ ਦੱਸਿਆ ਉਹ ਤੁਸੀਂ ਡੰਗ ਤੋਂ ਡੰਗ ਮੱਝ ਵੀ ਬਾਈ ਕਹਿੰਦਾ ਚਬਾ ਦਾਂਗੇ ਤੇ ਵੱਛੀ ਵੀ 2 ਟਾਈਮ 4 ਟਾਈਮ ਯਾਰ ਤਸੱਲੀ ਕਰਾ ਦਾਂਗੇ।
ਫੁੱਲ ਆ ਜੀ।
ਤੇ ਮੈਂ ਹਰੇਕ ਵੀਡੀਓ 'ਚ ਇਹੀ ਕਹਿਣਾ ਹੁੰਦਾ ਵੀ ਜਿੱਥੋਂ ਮਰਜ਼ੀ ਪਸ਼ੂ ਲੈ ਲਓ, ਵੀ ਤਸੱਲੀ ਦਾ ਬਾਈ ਤੁਹਾਡਾ ਫਰਜ਼ ਆ, ਤਸੱਲੀ ਕਰਕੇ ਚੀਜ਼ ਲਿਆਉਣ ਦਾ।
ਗੁਰੀ ਯਾਰ ਮੈਂ ਇੱਕ ਗੱਲ ਕਹਿਣਾ ਵੀ ਪਸ਼ੂ ਤਾਂ ਦੀਂਦਾ ਹੀ ਹੁੰਦਾ ਵੀ ਕਿੰਨੇ ਕਾਲਾ 16 17 ਤਾਂ ਹੁਣ ਐਡੀਆਂ ਐਡੀਆਂ ਨੂੰ ਕੀ ਗੱਲ ਆ, ਲੋਕ 20 22 ਦਾ ਸਹਿਤੀ ਦੇ ਦਿੰਦੇ ਨੇ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਜੇ ਇਹਨੂੰ ਦਾਣਾ ਸਿੱਟਿਆ ਹੋਵੇ ਇਹਨੇ ਕਦੇ ਵੱਸ ਕਰਨੀ ਆ, ਜਿੰਨਾ ਮਰਜ਼ੀ ਚੋਲਾ।
ਹਾਂਜੀ ਠੀਕ ਹੈ ਗੱਲ, ਮਸ਼ੀਨ ਹੀ ਆ ਕਹਿਣ ਦਾ ਭਾਵ ਆ।
ਹਾਂ ਹਾਂ, ਉਹ ਜਾਣੀ ਪਸ਼ੂ ਹੀ ਦੱਸਦਾ ਵੀ 17 ਤਾਂ ਕੀ ਇਹੋ ਜਿਹੀਆਂ ਨੂੰ ਮੈਂ ਨਾ ਰੱਖਦਾ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਹਾਂ, ਨੰਬਰ 9417010558,
9417010558 ਬਾਈ ਦਾ ਨੰਬਰ ਆ।
10558 58।
ਤੇ ਪਸ਼ੂ ਸੱਜਣੋਂ ਦੋ ਦਿਖਾਤੇ, ਇੱਕ ਜਰਸੀ ਪੰਜਾਬ ਵਾਲੀ 6 ਦੰਦ ਦੂਜਾ ਸੂਆ 20 ਕਿਲੋ ਬੋਲਾ ਤਿਆਰ ਆ, ਤੇ ਇੱਕ 17 ਲੀਟਰ ਤਿਆਰ ਆ ਉਹ ਝੋਟੀ ਕੋਲੇ। ਦੋ ਨਗ ਦਿਖਾਏ ਨੇ ਬਾਈ ਕੋਲੋਂ, ਪਿੰਡ ਲਹਿਰਾ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ।
ਇੱਧਰ ਵੀ ਆ। ਹਾਂ ਸਾਰੀਆਂ ਹੀ।
ਇਹ ਵੀ ਦੋਨੇ ਆ ਜਾ ਆ ਜਾ ਕਰੀ ਇੱਧਰ ਵੀ ਲਿਆ ਬਾਈ ਕਹਿੰਦਾ ਦੋ।
ਹਾਂ ਇਹ ਤਾਂ ਗੱਲ ਐ ਆ ਵੀ ਸਾਰੀਆਂ ਦੇਣੀਆਂ ਨੇ, ਕੰਮ ਛੱਡਣਾ ਖੇਤੀ ਖੂਤੀ ਸਭ ਕੁਝ।
ਠੀਕ ਆ ਗੱਲ,
ਖੇਤੀ ਦਾ ਕਾਹਦੀ ਆ, ਖੇਤੀ ਦਾ ਪਹਿਲਾਂ ਹੀ ਠੇਕੇ ਤੇ ਆ, ਆਪਣਾ ਬਿਜ਼ਨਸ ਹੋਰ ਆ ਪੁਰਾਣਾ ਬਹੁਤ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ, ਠੀਕ ਆ।
ਚਲੋ ਇਹ ਬਜ਼ੁਰਗਾਂ ਦਾ ਕੰਮ ਸੀਗਾ, ਸਾਡੇ ਦਾਦਾ ਜੀ 110 ਸਾਲ ਦੇ ਹੋ ਕੇ ਪੂਰੇ ਹੋਏ ਨੇ, ਬਾਪੂ ਜੀ ਹੈ।
ਹਾਂਜੀ ਠੀਕ ਆ ਗੱਲ। ਇਹਦਾ ਸੂਆ ਇਹਦਾ
ਇਹਦਾ ਸੂਆ ਪਹਿਲਾ, 5 ਮਹੀਨਿਆਂ ਦੀ ਗੱਭਣ।
ਪਹਿਲਣ ਕਰੀ ਬਾਈ ਉਰਲੇ 5 ਦੀ ਗੱਭਣ, ਚੈੱਕ ਪਾਸ ਆ, ਤੋਰੀ ਖੋਲ ਕੇ ਇਹਨੂੰ ਵੀ।
ਹਾਂ ਜੀ, ਚੈੱਕ ਪਾਸ ਖੋਲ ਬਈ ਸੱਤ।
ਦੁੱਧ
ਇਹਦੇ ਥੱਲੇ 10.5 ਲੀਟਰ ਤਿਆਰ ਆ।
ਬੱਚਾ ਕੀ ਆ ਨਾਲ?
ਕੁਛ ਨਹੀਂ ਹੈਗਾ, ਬਿਲਕੁਲ ਸੀਲ, ਕੋਈ ਡੰਗ ਨਹੀਂ ਭੰਨਦੀ, ਇੱਕ ਡੰਗ ਵੀ ਨਹੀਂ ਭੰਨਿਆ ਅੱਜ ਤਾਈਂ।
ਠੀਕ ਆ ਗੱਲ।
ਦੋ ਹੀ ਡੰਗ ਚੋ ਲਵੇ, ਤਿੰਨ ਡੰਗ ਚੋ ਲਵੇ।
ਮਿਲਦੀ ਕਾਹਤੇ ਆ ਬਾਈ?
ਹੱਥ ਤੇ, ਧਾਰ ਤੇ।
ਐਂ ਕਹਿ ਲਈਏ ਧਾਰ ਤੇ, ਕਹਿ ਲਈਏ ਥਾਪੀ ਆ ਥਾਪੀ ਤੇ ਮਿਲਦੀ ਆ।
ਧਾਰ ਤੇ ਮਿਲਦੀ ਆ।
ਬਾਈ ਕਹਿੰਦਾ ਇਹ ਆ ਗਈ 5 ਮਹੀਨਿਆਂ ਦੀ ਗੱਬਣ, ਸੂਆ ਪਹਿਲਾ, 10.5 ਕਿਲੋ ਦੁੱਧ ਹਾਜ਼ਰ। ਤੇ ਤਾਜੀ ਨੇ ਕਿੰਨਾ ਕੁ ਪਾਇਆ ਬਾਈ ਇਹਨੇ?
ਤਾਜੀ ਦੇਗੀ 15 ਕਿਲੋ।
15 ਕਿਲੋ।
ਹਾਂਜੀ।
ਆ ਧੋਰ ਚੋਬਰਾ ਇਹਨੂੰ ਕੱਦ ਵੱਡਾ ਆ ਗਿਆ ਫੁੱਲ ਤੇ ਥੱਲੇ ਦੀ ਕਹਿ ਲਈ ਆ ਗਈ ਯਾਰ ਬਿਲਕੁਲ ਸਾਫ਼।
ਹਾਂਜੀ।
ਥੱਲੇ ਚੈੱਕ ਕਰ ਸਕਦੇ ਹੋ, ਥਣ ਐ ਲੱਗਿਆ ਕੱਲਾ ਕੱਲਾ। ਚਵਾਈ ਦੀ ਕਿਵੇਂ ਬਾਈ?
ਓਕੇ ਜਮਾ ਹੀ, ਸੁਪਰ ਫਾਸਟ ਬੰਬ, ਬਿਲਕੁਲ ਜਮਾ, ਚਾਹੇ ਲੱਤ ਵੀ ਨਹੀਂ ਚੱਕ ਕੇ ਪਰੇ ਕਰੂਗੀ।
ਤੇ ਸੁਭਾਅ ਦੀ ਠੰਡੀ ਆ ਗਈ ਜਮਾ ਹਨਾ। ਕਮਾ ਲਿਆ ਬਾਈ। ਠੀਕ ਆ ਗੱਲ, ਕਮਾ ਲਿਆ ਕਮਾ ਲਿਆ।
ਹਾਂ, ਇੱਕ ਡੰਗ ਨਹੀਂ ਭੰਨਿਆ ਇਹਨੇ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਇਹਦਾ 1.5 ਹਾਂ ਨਾ ਹੀ ਆ।
1.5।
ਹਾਂ,
5 ਮਹੀਨਿਆਂ ਦੀ ਗੱਬਣ, 10.5 ਕਿਲੋ ਦੁੱਧ,
10.5 ਲੀਟਰ ਦੁੱਧ ਨਾਪ ਕੇ ਦਵਾਂਗੇ ਭਾਂਡੇ 'ਚ ਬਿਲਕੁਲ।
1,05,000 ਦੀ ਦੇ ਦਾਂਗੇ। ਇਹ ਬਾਈ ਕਹਿੰਦਾ ਦੇ ਦਾਂਗੇ ਕੱਟੀ 1.5 ਦੀ।
ਅੱਛਾ, ਦਾਣਾ ਨਹੀਂ ਪੈ ਰਿਹਾ, 12 ਲੀਟਰ ਵੀ ਚੋ ਦਿਆਂਗੇ ਜੇ ਖਿੱਚਤਾ ਕੰਮ।
ਠੀਕ ਹੈ। ਜਿੰਨੇ ਕੁ ਦੇ ਅੱਜ ਲਿਜਾਓਗੇ ਪੈਸੇ ਮੰਨ ਲਓ ਦੁੱਗਣੇ ਰੁਪਏ ਕਰ ਦੂ ਝੋਟੀ, ਉਹ ਤਾਜੀ ਸੂਗੀ ਜਾ ਕੇ।
ਹਾਂ, ਕਰੂਗੀ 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 ਕਰੂਗੀ, ਬਿਲਕੁਲ ਕਰੂਗੀ।
ਤੇ ਹੁਣ ਮਾਰਦੇ ਕਰੀ ਆ ਝੋਟੀ ਤੇ ਝੋਟੀਆਂ ਕਹਿ ਲਿਆ ਵੀ ਐ ਨੇ ਜਮਾ ਸ਼ਕੀਨ ਹਨਾ।
ਕੱਦ ਦੇਖ ਲਾ ਪੂਰੇ ਆ।
ਇਹ ਇੱਥੋਂ ਕਰਾ ਦੀ ਚੈੱਕ, ਆਰਡਰ ਦੇ ਦੇ ਵੀ ਮਾਰਦੀ ਕੈਮਰਾ। ਇਹਦੀ ਕੀ ਡਿਟੇਲ ਆ ਬਾਈ? ਧੋਰ ਚੋਬਰਾ ਸੂਆ
ਇਹਦੀ ਸੁਣ ਲਓ ਜੀ, ਇਹ ਸੂਆ ਪਲੂਣ ਆ।
ਪਹਿਲਾ।
ਹਾਂ, 4 ਦਿਨ ਪਹਿਲਾਂ ਇਹਨੇ ਦੰਦ ਚੌਕ ਦਾ ਛਿੱਟਿਆ, 4 ਦਿਨ ਪਹਿਲਾਂ ਚੌਕ ਦਾ ਦੰਦ ਇਹਨੇ ਛਿੱਟਿਆ।
ਠੀਕ ਆ ਜੀ। ਕਿੰਨੇ ਦਿਨ ਦੀ ਸੂਈ ਹੋ ਗਈ?
ਪਲੂਣ ਹੈਗੀ ਆ।
ਠੀਕ ਹੈ ਜੀ,
ਇਹਦੇ ਟੀਕਾ ਭਰਿਆ 27 ਜਨਵਰੀ ਨੂੰ, ਟੀਕਾ ਭਰਾਤਾ 27 ਜਨਵਰੀ ਨੂੰ।
ਠੀਕ ਹੈ ਜੀ, ਠੀਕ ਹੈ ਜੀ,
5 ਮਹੀਨੇ ਦੀ ਸੂਈ ਹੋਈ ਆ।
ਠੀਕ ਹੈ ਜੀ,
15 ਲੀਟਰ ਦੁੱਧ ਨਾਪ ਕੇ ਦਵਾਂਗੇ।
ਠੀਕ ਹੈ ਜੀ,
18-19 ਕਿਲੋ ਸੀਗਾ ਜਿੱਦਣੇ ਟੀਕਾ ਭਰਾਇਆ।
ਠੀਕ ਹੈ ਗੱਲ। ਆ ਲੈ ਆ ਬਾਈ ਉਰਲੇ ਬੰਨੇ।
ਗੱਭ ਡੋਕੇ ਹੁਣ ਇਹਨੇ ਕਰੇ ਨੇ।
ਠੀਕ ਹੈ ਜੀ। 15 ਲੀਟਰ ਮਾਪ ਦਿਆਂਗੇ।
ਹਾਂ, 11ਵੇਂ 12ਵੇਂ ਦਿਨ ਇਹ ਗੱਭ ਡੋਕੇ ਕਰ ਰਹੀ ਸੀ।
ਠੀਕ ਆ ਗੱਲ।
ਹਾਂ,
ਆ ਕੱਦ ਸੱਜਣੋਂ ਕਹਿ ਲਿਆ ਵੀ ਇਹਦਾ ਵੀ ਫੁੱਲ ਵੱਡੀਆਂ ਜੀ ਆ ਗਿਆ, ਚੌਕ ਦਾ ਇੱਕ ਦੰਦ ਸੱਟ ਗਈ।
ਫੁੱਲ ਹੀ ਆ ਜੀ। ਦੋ ਦੰਦ ਕੱਟੀ ਦਾ ਕਿਸੇ ਦਾ ਹੀ ਹਜ਼ਾਰਾਂ ਚੋਂ ਇੱਕ ਦਾ, ਪੱਗ ਜਿਹਦੀ ਉੱਚੀ ਇੱਕ ਅੱਧੀ ਹੋਊਗੀ।
ਠੀਕ ਆ ਗੱਲ। ਤੇ ਮਿਲਕ ਰਿਕਾਰਡ ਵੀ ਚੰਗਾ।
ਮੈਂ ਕਿਹਾ ਜੀ 18 ਚੋਇਆ, 15 ਲੀਟਰ ਨਾਪ ਕੇ ਦਵਾਂਗੇ।
ਅੱਜ 15 ਕਿਲੋ ਅੱਜ ਹੈਗਾ। ਕਿੰਨੇ ਪੈਸੇ ਲੈ ਲਾਂਗੇ ਅੱਜ ਇਹਦੇ?
ਇਹ ਦਵਾਂਗੇ ਜੀ 1.90 ਦੀ।
1,90,000 ਦੀ ਅੱਜ। ਪਰ ਹੈਗੀ ਪ੍ਰਦਰਸ਼ਨੀ ਵਾਲੀ ਝੋਟੀ ਹੈ ਨਾ।
ਹਾਂਜੀ ਹਾਂਜੀ। ਪ੍ਰਦਰਸ਼ਨੀ ਕੀ, ਚਾਹੇ ਜਿੱਦਣੇ ਹਾਜ਼ਰ ਹੋ ਗਈ, ਚਾਹੇ 5 ਲੱਖ ਮੰਗ ਲਈ, ਤਾਂ ਵੀ ਅਗਲਾ ਕੱਢੂ ਸਾਈ ਦਾ ਰੁਪਈਆ।
ਠੀਕ ਹੈ ਗੱਲ। ਆ ਝੋਟੀ ਸੱਜਣੋਂ ਬੜੀ ਕਮਾਲ ਦੀ ਆ।
ਹਾਂ, ਹੁਣ ਸਿੱਟਿਆ ਜੀ ਇੱਕ, ਹਜੇ ਕੱਢ ਰਹੀ ਆ ਚੌਕ ਦਾ।
ਚੌਕ ਦਾ ਬਾਈ ਕਹਿੰਦਾ ਇੱਕ ਦੰਦ ਹੀ ਸੱਟਿਆ। ਇਹ ਮੰਨ ਲਓ ਵੀ ਦੁੱਗ ਦੇ ਬਰਾਬਰ ਕਰਕੇ ਚੌਕ ਦੇ ਚੱਕਦੀ ਆ।
ਹਾਂ ਹਾਂ
ਤੇ ਇੱਕ ਝੋਟੀ ਆ ਦਿਖਾਤੀ, ਆ ਵੀ ਬਾਈ ਕਹਿੰਦਾ ਪਹਿਲਣ ਆ ਗਈ ਇੱਧਰਲੇ ਬੰਨੇ, ਇਹ ਆ ਗਈ 5 ਮਹੀਨਿਆਂ ਦੀ ਗੱਬਣ ਚੈੱਕ ਪਾਸ।
ਹਾਂ
ਤੇ ਇੱਕ ਦਿਖਾਤੀ ਸੱਜਣੋਂ ਤੁਹਾਨੂੰ ਤਿਆਰ ਦੁੱਧ ਵਾਲੀ ਝੋਟੀ, ਤੇ ਇੱਕ ਦਿਖਾਤੀ ਕਹਿ ਲਈਏ ਵੀ ਜਰਸੀ ਦਾ ਤੋਹਫਾ।
ਹਾਂਜੀ,
ਪਸ਼ੂ ਬਾਈ ਕਹਿੰਦਾ ਸਾਰੀ ਵੇਚਣੇ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ।
ਬਸ। ਬਾਕੀ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਥੋੜ੍ਹੀ ਜਿਹੀ।
ਹਾਂਜੀ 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 ਜ਼ਰੂਰ।
ਦੇਖੋ ਕਿਸਾਨ ਵੀਰੋ, ਮੈਂ ਇੱਕ ਬੇਨਤੀ ਕਰਦਾ ਬਈ ਆਪਾਂ ਦੁੱਧ ਆਪਣੇ ਘਰਾਂ ਚੋਂ ਕੱਢਤਾ, ਠੀਕ ਆ ਜੀ, ਚਿੱਟਾ ਵਾੜ ਲਿਆ,
ਹਾਂਜੀ ਠੀਕ ਹੈ ਜੀ, ਠੀਕ ਹੈ ਗੱਲ। ਠੀਕ ਹੈ ਜੀ,
ਔਰ ਮੈਨੂੰ ਇਹ ਦੱਸੋ, ਨਸ਼ਾ ਜਿਹੜਾ ਦੁੱਧ ਦਾ ਨਸ਼ਾ, ਸਾਡੇ ਬਜ਼ੁਰਗ ਦਾਦਾ ਜੀ 110 ਸਾਲ ਦੇ ਪੂਰੇ ਹੋ ਕੇ ਉਮਰ ਭੋਗ ਕੇ ਗਏ ਨੇ।
ਠੀਕ ਹੈ ਜੀ।
ਕੋਈ ਬਿਮਾਰੀ ਨਹੀਂ ਸੀ। ਸਾਡੇ ਫਾਦਰ ਸਾਹਿਬ ਨੂੰ, ਉਹਨਾਂ ਦਾ ਸ਼ੌਂਕ ਸੀ, ਇਹ ਵਪਾਰ ਵੀ ਕੀਤਾ ਉਹਨਾਂ ਨੇ।
ਠੀਕ ਹੈ ਗੱਲ।
ਮੇਰਾ ਵਾਅਦਾ ਹੋਇਆ ਸੀ ਬਾਪੂ ਜੀ ਨਾਲ ਵੀ ਜਿੰਨਾ ਚਿਰ ਤੁਸੀਂ ਬੈਠੇ ਹੋ, ਅਸੀਂ ਇਹਨੂੰ ਬਰਕਰਾਰ ਰੱਖਾਂਗੇ।
ਠੀਕ ਹੈ ਗੱਲ।
ਹੁਣ ਦੇਖੋ, ਗੱਲ ਕਹਾਣੀ ਘਰਾਂ 'ਚ ਐਸੀਆਂ ਹੋ ਜਾਂਦੀਆਂ ਨੇ ਵੀ ਚਲੋ ਯਾਰ ਨਹੀਂ, ਬੱਚੇ ਨਹੀਂ ਮੰਨਦੇ। ਹੁਣ ਅਸੀਂ ਇਹਨਾਂ ਨੂੰ ਵੇਚਣ ਲੱਗਿਆ। ਮੈਂ ਫੋਰਡ ਟਰੈਕਟਰ 2-3 ਮਹੀਨੇ ਤਿਆਰ ਕੀਤਾ ਸੀ, ਸਿਰਫ 1 ਕਿੱਲਾ ਪੱਠਿਆਂ ਦਾ ਔਰ ਕਣਕ ਦਾ ਆਰਗੈਨਿਕ ਬੀਜਦਾ ਮੈਂ, 6 ਸਾਲ ਹੋ ਗਏ।
ਠੀਕ ਹੈ ਗੱਲ।
ਔਰ ਮੈਂ ਇਹ ਇੱਕ ਕਿਸਾਨ ਵੀਰਾਂ ਨੂੰ ਕਹਿਣੀ ਚਾਹੁੰਦਾ, ਮੈਂ ਤਾਂ ਆਪ ਖੁਦ ਮਜਬੂਰੀ ਆ ਕੋਈ ਮੇਰੀ, ਪਰ ਦੇਖੋ ਘਰੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਤੁਸੀਂ, ਤੁਹਾਡਾ ਬਿਜ਼ਨਸ ਖੇਤੀ ਦਾ, ਤੁਸੀਂ ਡੋਲੂ ਚੱਕ ਕੇ ਡੈਰੀਆਂ ਨੂੰ ਤੁਰ ਪੈਂਦੇ ਹੋ, ਪਰ ਇਹ ਕੰਮ ਨਾ ਕਰੋ।
ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਗੱਲ।
ਜਿਹੜਾ ਇਹ ਦੁੱਧ ਦਾ ਨਸ਼ਾ, ਇਹਦੇ ਨਾਲ ਕੋਈ ਵੀ ਚਿੱਟਾ ਕਾਲਾ ਹੋਰ ਫਿੱਟ ਨਹੀਂ ਰਹੂਗਾ।
ਹਾਂਜੀ।
ਉਹਨੂੰ ਜਦੀ ਜਦ ਜਿਹੜਾ ਚਿੱਟਾ ਕਾਲਾ ਖਾਊ ਇਹਦੇ ਨਾਲ, ਖੁਰਾਕ ਖਾਣ ਵਾਲਾ ਬੰਦਾ, ਉਹਨੂੰ ਫਰੇਮਾ ਹੋਣ ਲੱਗ ਜੂ।
ਹਾਂਜੀ। ਠੀਕ ਹੈ।
ਇਹ ਨਸ਼ਾ ਜਿਹੜਾ ਦੁੱਧ ਦਾ, ਖੂਨ ਦਾ ਨਸ਼ਾ, ਇਹ ਰੱਖੋ।
ਠੀਕ ਹੈ।
ਇਹ ਘਰ ਚ ਵਾੜੋ ਤੇ ਕੋਈ ਤੁਹਾਨੂੰ ਨਸ਼ਾ ਖਾਣ ਦੀ ਲੋੜ ਨਹੀਂ, ਤੁਸੀਂ ਥੱਕਦੇ ਹੀ ਨਹੀਂ।
ਮੇਰਾ ਕਹਿਣ ਦਾ ਭਾਵ ਇਹ ਆ ਵੀ ਨਸ਼ੇ ਪੱਤਿਆਂ ਤੋਂ ਬਚੋ, ਆਹ ਚੀਜ਼ ਦੀ ਨਸ਼ਾ ਲਾ ਲਓ ਹਨਾ,
ਜਿਹਨੇ ਦੁੱਧ ਘਿਓ ਦਾ ਨਸ਼ਾ ਲਾ ਲਿਆ, ਉਹਨੂੰ ਲੋੜ ਹੀ ਨਹੀਂ।
ਹੋਰ ਨਸ਼ੇ ਦੀ।
ਉਹਨੂੰ ਫਿੱਟ ਹੀ ਨਹੀਂ ਹੈਗਾ ਨਸ਼ਾ ਜਾਂ ਖਾਊਗਾ।
ਠੀਕ ਹੈ ਗੱਲ।
ਅਸੀਂ ਬਾਈ ਜੀ ਬਿਜ਼ਨਸ ਕਰਦੇ ਹਾਂ ਟਰਾਂਸਪੋਰਟ ਦਾ, ਸਾਨੂੰ 25 ਸਾਲ ਹੋ ਗਏ।
ਠੀਕ ਹੈ ਗੱਲ।
ਔਰ ਕੋਈ ਵੀ ਮੂੰਹ ਤੇ ਕੋਈ ਸਾਨੂੰ ਐਬ ਨਹੀਂ ਨਸ਼ਾ ਕਿਸੇ ਚੀਜ਼ ਦਾ ਵੀ।
ਠੀਕ ਹੈ।
ਸ਼ਰਾਬ ਦਾ ਮੈਂ ਸੈਂਪਲ ਨਹੀਂ ਦੇਖਿਆ।
ਠੀਕ ਹੈ ਗੱਲ।
ਪਰ ਇੱਕ ਗੱਲ ਕਹਿਣਾ ਵੀ ਸਾਡੇ ਬਜ਼ੁਰਗਾਂ ਨੇ ਸਾਨੂੰ ਦੁੱਧ ਘਿਓ ਦੇ ਵਿੱਚ ਤਾਰੀਆਂ ਲਵਾਈਆਂ ਨੇ।
ਹਾਂਜੀ। ਠੀਕ ਹੈ ਗੱਲ।
ਮੈਂ ਇਹ ਗੱਲ ਕਹਿਣੀ ਚਾਹੁੰਦਾ।
ਖੁਰਾਕ ਦੀ ਮੁੱਲ ਆ ਕਹਿਣ ਦਾ ਭਾਵ।
ਬਾ ਖੁਰਾਕ ਦਾ ਮੁੱਲ ਆ। ਅਸੀਂ ਕੋਈ ਬਿਨਾਂ ਨਸ਼ੇ ਤੋਂ ਕੌਡੀ ਵੀ ਖੇਡਿਆ।
ਠੀਕ ਹੈ ਗੱਲ।
ਪਰ ਸ਼ੌਂਕ ਜਿਹੜੇ ਆਹ ਨੇ, ਇਹ ਸ਼ੌਂਕ ਰੱਖੋ ਤੁਸੀਂ, ਪਸ਼ੂ, ਦੁੱਧ ਘਿਓ ਘਰੇ।
ਠੀਕ ਹੈ ਗੱਲ, ਵੀ ਗਲਤ ਸ਼ੌਂਕ ਨਾ ਲਾਓ ਕਹਿਣ ਦਾ।
ਸਾਡੇ ਹੁਣ ਟਰਾਂਸਪੋਰਟ ਮੰਤਰੀ ਸਾਹਿਬ ਲਾਲਜੀਤ ਭੁੱਲਰ ਨਵੇਂ ਸਾਲ ਵਾਲੇ ਦਿਨ ਨਾ, ਜਿਹਨੂੰ ਆਪਾਂ ਬਰਸੀਨ ਕਹਿੰਦੇ ਆ ਸਾਡੇ ਮਾਲਵੇ 'ਚ, ਚਟਾਲਾ ਵੀ ਕਹਿੰਦੇ ਆ, ਲੁਸਣ ਵੀ ਕਹਿੰਦੇ ਆ, ਉਹਦੇ ਖੇਤ 'ਚ ਖੜ੍ਹ ਕੇ ਉਹਨਾਂ ਨੇ ਵੀਡੀਓ ਪਾਈ ਸੀ।
ਠੀਕ ਹੈ ਜੀ।
ਤੇ ਉਹ ਇੱਕ ਬਹੁਤ ਦਿਲ ਨੂੰ ਖਿੱਚਣ ਵਾਲੀ ਗੱਲ ਆ, ਉਹਦੇ ਤੇ ਧਿਆਨ ਦਵੋ ਤੁਸੀਂ। ਹੁਣ ਸਰਕਾਰਾਂ ਵੀ ਦੇਖੋ ਆਪਣੇ ਇਹ ਪਸ਼ੂਆਂ ਤੇ ਧਿਆਨ ਦੇ ਰਹੀ ਆ, ਪੰਜਾਬ ਸਰਕਾਰ ਬਹੁਤ ਜ਼ਿਆਦਾ ਦੇ ਰਹੀ ਆ। ਮੈਂ ਤਾਂ ਦੇਖ ਰਿਹਾ ਸਰਕਾਰੀ ਬੰਦੇ ਆਉਂਦੇ ਆ, ਸਾਰੀ ਵੈਕਸੀਨ ਲਾ ਕੇ ਜਾਂਦੇ ਆ।
ਠੀਕ ਹੈ।
ਬਹੁਤ ਜਾਣੀ ਧਿਆਨ ਦੇ ਰਹੇ ਆ।
ਠੀਕ ਹੈ ਗੱਲ।
ਬਸ ਇੰਨਾ ਹੀ ਕਹਿੰਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਧੰਨਵਾਦ ਜੀ।